ਜਿਸ ਕਿਸਮ ਦੀ ਅਵਸਥਾ ਚ ਸਾਰਾ ਦੇਸ਼ ਗੁਜ਼ਰ ਰਿਹਾ ਔਰ ਤੁਹਾਨੂੰ ਸਭ ਨੂੰ ਪਤਾ ਕਿ ਇੱਕ ਬਹੁਤ ਵੱਡਾ ਸਾਡੇ ਮੁਲਕ ਦੇ ਉੱਤੇ ਪੈਲਗਾਮ ਦੇ ਅੰਦਰ ਜਿਹੜਾ ਪਾਕਿਸਤਾਨ ਦੇ ਧਰਤੀ ਤੋਂ ਟ੍ਰੇਨਿੰਗ ਪ੍ਰਾਪਤ ਆਤਵਾਦੀਆਂ ਨੇ ਅਟੈਕ ਕੀਤਾ ਸਾਡੇ ਦੇ ਹੱਥੇ ਦੇਸ਼ ਤੇ ਨਾਗਰਿਕਾਂ ਦਾ ਕਤਲੇਆਮ ਕੀਤਾ ਸੋ ਸਾਰੇ ਦੇਸ਼ ਦੇ ਲੋਕਾਂ ਦੇ ਮਨਾਂ 'ਚ ਗੁੱਸਾ ਸੋ ਇੱਕ ਨਵੀਂ ਸਥਿਤੀ ਜਿਸ ਵਿੱਚ ਆਪਾਂ ਸਾਰੇ ਗੁਜ਼ਰ ਰਹੇ ਹਾਂ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਬੜਾ ਸਪਸ਼ਟ ਆਦੇਸ਼ ਆ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਇਸ ਮੁਸ਼ਕਲ ਘੜੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਸੋ ਇਹਦੇ ਲਈ ਅਸੀਂ ਸਾਰੇ ਮੰਤਰੀ ਸਹਿਬਾਨ ਸਾਡਾ ਸਾਰਾ ਹੀ ਐਮ ਐਲ ਏ ਸਹਿਬਾਨ ਸਾਡਾ ਪ੍ਰਸ਼ਾਸਨ ਇਸ ਗੱਲ 'ਚ ਲੱਗਾ ਸੋ ਅੱਜ ਕੈਬਨਟ ਮੀਟਿੰਗ ਤੋਂ ਫੌਰਨ ਬਾਅਦ ਸਾਨੂੰ ਜਿਹੜਾ ਉਹ ਇਹ ਕਾਜ਼ ਮਿਲਿਆ ਸੋ ਮੈਂ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਤਾਰਨਕ 17 ਦੇ ਪੰਜਾਬ ਦੇ ਮੰਤਰੀ ਡਾਕਟਰ ਰਜੋਜ ਜੀ ਸਾਡੇ ਐਮਐਲਏ ਗੁਰਦੀਪ ਰੰਧਾਵਾ ਜੀ ਹਲਕਾ ਚਾਰ ਚੰਸ਼ੇਰ ਸਿੰਘ ਸੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ तमाम ਸਾਡੇ ਐਸਟੀਐਮ ਸਾਹਿਬ ਹੋਰ ਵੱਖ-ਵੱਖ ਮੈਗਮੇ ਦੇ ਅਧਿਕਾਰੀ ਸੋ ਹੁਣ ਅਸੀਂ ਕਲਨੌਰ ਹਸਪੀਟਲ ਦੇ ਅੰਦਰ ਆਏ ਹਾਂ ਤੋ ਇੱਥੇ ਜੋ ਵੀ ਕਿਸੇ ਅਮਰਜੈਂਸੀ ਦੇ ਦੌਰਾਨ ਕੋਈ ਐਸੀ ਸਥਿਤੀ ਬਣਦੀ ਹੈ ਤੇ ਉਹਦੇ ਲਈ ਅਸੀਂ ਇੱਥੇ ਬੈੱਡ ਕਿੰਨੇ ਆ ਉਹਦੇ ਲਈ ਹੋਰ ਕਿਹੜੀ-ਕਿਹੜੀ ਚੀਜ਼ਾਂ ਦੇ ਲੋੜ ਆ ਉਹ ਸਾਰਾ ਐਸਐਮਓ ਸਾਹਿਬ ਤੋਂ ਅਸੀਂ ਮਤਲਬ ਸੁਣਿਆ ਸਮਝਿਆ ਸੋ ਕਿਸੇ ਤਰ੍ਹਾਂ ਦੀ ਕੋਈ ਦਵਾਈਆਂ ਦੀ ਘਾਟ ਨਹੀਂ ਹੈ ਕੋਈ ਬਲੱਡ ਦੀ ਘਾਟ ਨਹੀਂ ਚੰਗੀ ਗੱਲ ਇਹ ਹੈ ਕਿ ਸਾਡੇ ਸਵੈਸੇਵੀ ਨੌਜਵਾਨਾਂ ਦੇ ਅੰਦਰ ਇੱਕ ਬਹੁਤ ਵੱਡਾ ਜਜ਼ਬਾ ਆ ਪੰਜਾਬ ਹਮੇਸ਼ਾ ਹੀ ਲੜਦਾ ਰਿਹਾ ਤੇ ਹਮੇਸ਼ਾ ਖੜਦਾ ਰਿਹਾ ਆਪਣੇ ਪੈਰਾਂ ਦੇ ਉੱਤੇ ਸੋ ਇਸ ਸਿਟੀ ਦੇ ਅੰਦਰ ਵੀ ਅਸੀਂ ਪੰਜਾਬੀਆਂ ਦੇ ਨਾਲ ਆ ਔਰ ਸਾਡੇ ਸੈਨਿਕ ਜਿਹੜੇ ਦੇਸ਼ ਦੀ ਸ਼ਰਧਾਂ ਦੀ ਰਾਖੀ ਦੇ ਲਈ ਦਿਨ ਦਾ ਪੈਰਾ ਦੇ ਰਿਹਾ ਸਾਰਾ ਦੇਸ਼ ਉਹਨਾਂ ਦੇ ਨਾਲ ਆ ਤੇ ਪੰਜਾਬ ਦੇ ਅੰਦਰ ਮਾਂਜੂ ਮੁੱਖ ਮੰਤਰੀ ਵੀ ਉਹਨਾਂ ਦੀ ਸਾਰੀ ਸਰਕਾਰ ਇਸ ਕੰਮ ਤੇ ਲੱਗੀ ਆ ਸੋ ਗੁਰਦਾਸਪੁਰ ਹੋਵੇ ਪਠਾਨਕੋਟ ਹੋਵੇ ਸਾਰਾ ਜਿਹੜਾ ਸਾਡਾ ਬਾਰਡਰ ਦੇ ਏਰੀਆ ਉਹਦੇ ਚੱਪੇ ਚੱਪੇ ਤੇ ਸਾਡੇ ਸਾਥੀ ਜਿਹੜੇ ਉਹ ਜਾ ਰਹੇ ਆ ਸੋ ਅਸੀਂ ਪੂਰੀ ਤਰ੍ਹਾਂ ਲੋਕਾਂ ਨੂੰ ਜਿਹੜਾ ਉਹ ਸ਼ੋਰ ਕਰਦੇ ਆ ਕਿ ਚੜ੍ਹਦੀ ਕਲਾ ਚ ਰਵੋ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਥੋੜ ਕੋਈ ਘਾੜ ਪੰਜਾਬ ਦੇ ਅੰਦਰ ਨਹੀਂ ਜੀ ਦੇਖੋ ਜੀ ਜੋ ਮਾਹੌਲ ਪੂਰੇ ਦੇਸ਼ ਵਿੱਚ ਚਰਲਿਆ ਖਾਸ ਕਰਕੇ ਦੇ ਬਾਰਡਰ ਸਟੇਟ ਨੇ ਜੇ ਜਿਹੜੀ ਸਾਡਾ ਪੰਜਾਬ ਵੀ ਆਂਦਾ ਹੈਗਾ ਤੇ ਕੈਬਿਨੇਟ ਤੋਂ ਬਾਅਦ ਅਸੀਂ ਦੀ ਅਸੀਂ ਪਹੁੰਚੇ ਸਾਨੂੰ ਡਾਇਰੈਕਸ਼ਨਸ ਮਿਲੀ ਆ ਸੀਐਮ ਸਾਹਿਬ ਵੱਲੋਂ ਸਦਾ ਪਹੁੰਚੀ ਮਾਂਜੀ ਵੱਲ ਜਿਹੜੇ ਬਾਰਡਰ ਏਰੀਆਸ ਹੈਗੇ ਸਪੈਸ਼ਲੀ ਰੇਕ ਡਿਸਟ੍ਰਿਕਟ ਨੂੰ ਦੋ ਦੋ ਮੰਤਰ ਚ ਲੋਟ ਹੋਏ ਨੇ ਤੇ ਅਸੀਂ ਖੁਦ ਜਾ ਕੇ ਵਿਜ਼ਿਟ ਕਰੀਏ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈਗੀਆਂ ਜਾਂ ਹਸਪੀਟਲਸ ਹੈਗੇ ਜਾਂ ਫਾਇਰ ਸਟੇਸ਼ਨਸ ਹੈਗੇ ਅ ਜੇ ਮਾਰਕੀਟ ਵੀ ਅਸੀਂ ਜਾਣਾ ਐਟ ਲੀਸਟ ਲੋਕਾਂ ਨੂੰ ਆਪਾਂ ਸ਼ੋਰ ਕਰਨਾ ਕਿ ਕੋਈ ਕਿਸੇ ਤਰ੍ਹਾਂ ਦੀ ਕੋ ਬਣਾ ਦੇ ਕੋ ਲੋੜ ਨਹੀਂ ਹੈਗੀ ਇਹ ਨੈਸ਼ਨਲ ਅਮਰਜੈਂਸੀ ਹੈਗੀ ਆ ਤੇ ਜਿਹੜੀ ਸਾਡੀ ਪ੍ਰਿਪੇਅਰਡਨੈਸ ਹੈਗੀ ਆ ਚਾਹੇ ਹਸਪੀਟਲ ਦੀ ਹੋਵੇ ਚਾਹੇ ਕੋਈ ਅਮਰਜੈਂਸੀ ਦੀ ਹੋਵੇ ਚਾਹੇ ਕੋਈ ਫਾਇਰ ਵਾਲੀ ਹੋਵੇ ਉਹਨੂੰ ਅਸੀਂ ਆਪਾਂ ਦੇਖਣ ਆਏ ਆ तकरीबन ਇੱਥੇ ਦੇਖਿਆ ਹਸਪੀਟਲ ਪੂਰਾ ਕੰਮਕੀ ਤੇ तकरीबन 10 ਸਾਡੇ ਕੋਲ ਆਕਸੀਜਨ ਕੰਸੈਂਟਰੇਟਰ ਹੈਗੇ ਆ ਤੇ ਸਟਾਫ ਵੀ तकरीबन ਪੂਰਾ ਹੀ ਹੈਗਾ ਸਰਜਕਲ ਸਪੈਸ਼ਲਿਸਟ ਇੱਥੇ ਨਹੀਂ ਹੈਗੇ ਤੇ ਬਾਕੀ ਐਂਬੂਲੈਂਸ ਦਾ ਵੀ ਕਹਿੰਦੇ ਸਾਡੇ ਕੋਲ ਬੰਦਬਸ ਹੋ ਗਿਆ ਹੈਗਾ ਡਰਾਈਵਰ ਦਾ ਵੀ ਹੋ ਜਾਏਗਾ ਤੇ ਤੇ तकरीबन ਅਸੀਂ ਸੈਟੀਸਫਾਈਡ ਹੈਗੇ ਆ ਤੇ ਦਵਾਈਆਂ ਵੀ ਸਾਰੀਆਂ ਕਿੰਦੇ ਸਾਡੇ ਕੋਲੀਆਂ ਸਟਾਕ ਪੂਰਾ ਹੈਗਾ ਐਮਰਜੈਂਸੀ ਮੈਡੀਸਨ ਦਾ ਵੀ ਤੇ ਇੰਜੈਕਟੇਬल्स ਦਾ ਵੀ ਤੇ ਅਸੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਗਏ ਤੁਸੀਂ ਫੋਹਾਾਂ ਤੋਂ ਬਚੋ ਕਿਸੇ ਤਰ੍ਹਾਂ ਦੀ ਕੋਈ ਘਬਰਾਹਤ ਦੀ ਕੋਈ ਲੋੜ ਨਹੀਂ ਹੈਗੀ ਤੇ ਪੂਰੀ ਸਰਕਾਰ ਆਵਾਦੀ ਪਾਰਟੀ ਸਰਕਾਰ ਸਾਰੇ ਸਾਡੇ ਸੀਐਮ ਸਾਹਿਬ ਸਰਦ ਭਗਵੰਤ ਸਿੰਘ ਮਾਨ ਜੀ ਉਹ ਪਲ-ਪਲ ਦੀ ਖਬਰ ਪੂਰੇ ਸਾਰੇ ਬਾਰਡਰ ਏਰੀਆ ਤੋਂ ਪੂਰੇ ਪੰਜਾਬ ਤੋਂ ਆਪਣੇ ਕੋਲ ਰੱਖਦੇ ਨੇ ਤੇ ਅਸੀਂ ਵੀ ਸਾਡੀ ਹੁਣ ਡਿਊਟੀ ਲੱਗੀ ਅਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਲੋਕਾਂ ਦੇ ਵਿੱਚ ਜਾ ਕਿ ਅਸੀਂ ਸਾਰੀ ਗਰਾਉਂਡ ਲੈਵਲ ਦੇ ਸਾਰੀ ਜਿੰਨੇ ਵੀ ਐਮਰਜੈਂਸੀ ਸਰਵਿਸ ਦੀ ਅਗਨੀ ਆਪੇ ਕਰੀ ਆਪਾ ਖੁਦ ਆਪਾ ਉਹਦਾ ਸਾਈਜ਼ ਲਈ ਜੀ ਅੱਜ ਕੱਲ੍ਹ ਛੁੱਟੀਆਂ ਸਾਰੇ ਡਾਕਟਰਾਂ ਦੀ ਖਤਮ ਕਰ ਦਿੱਤੀਆਂ ਗਈਆਂ ਪਰ ਅਜੇ ਵੀ ਕੁਝ ਡਾਕਟਰ ਛੁੱਟੀਆਂ ਦਿੰਦੇ ਨੇ ਨਹੀਂ ਸਹੀ ਗੱਲ ਆ ਜੋਰੀ ਨਹੀਂ ਕਿ ਅਸੀਂ ਮੈਡੀਕਲ ਲਾਈਨ ਦੀ ਗੱਲ ਕਰੀਏ ਅਸੀਂ ਮੈਂ ਆਪਣੇ ਫਾਇਰ ਡਿਪਾਰਟਮੈਂਟ ਲੋਕਲ ਬੋਡੀਜ਼ ਗੱਲ ਕਰੀ ਅਸੀਂ ਆਪ ਉਹ ਵੀ ਰਿਕਾਲ ਕਰ ਲੈ ਸਾਰੇ ਜਿੰਨੇ ਵੀ ਸਟਾਫ ਛੁੱਟੀ ਤੇ ਗਿਆ ਸੀ ਹੋ ਸਕਦਾ ਕਿ ਉਹ ਵਿਦਨ ਅ ਡੇ ਟੂ ਵਾਪਸ ਜੁਆਇਨ ਕਰ ਲੈ ਮੈਸੇ ਸਭ ਨੂੰ ਲੱਗ ਗਿਆ ਚਾਹੇ ਡਾਕਟਰਸ ਹੋਣ ਚਾਹੇ ਫਾਇਰ ਸਟੇਸ਼ਨ ਦੇ ਅਫਸਰ ਹੁਣ ਸਾਡੇ ਚਾਹ ਐਡਮਿਨਿਸਟ੍ਰੇਟਿਵ ਅਫਸਰ ਹੋ ਕੇ ਉਹ ਨਾ ਹੈਗੇ ਤੇ ਸੁਨੇਹਾ ਸਰਕਾਰ ਵੱਲ ਸਖਤ ਨਾ ਲੱਗ ਗਿਆ ਕਿ ਉਹ ਵਿਦਨ ਅ ਡੇ ਟੂ ਮੇਰੇ ਕੋਲ ਵਾਪਸ ਆ ਕੇ ਜੁਆਇਨ ਕਰ ਲੈਣਗੇ ਜੀ ਜਿਹੜੇ ਜਮਾ ਖੋਰੀ ਕਰਦੇ ਬਿਜਾਰਾਂ ਉਹਨਾਂ ਨੂੰ ਕੀ ਨਹੀਂ ਸੱਜੂ ਉਹ ਬਿਲਕੁਲ ਬਿਲਕੁਲ ਸਖਤ ਸ਼ਬਦਾਂ ਚ ਅਸੀਂ ਆਪਾਂ ਕਵਾਂਗੇ ਕਿ ਇਹ ਦੇਖੋ ਇਹ ਐਮਰਜੈਂਸੀ ਹੈਗੀ ਆ ਪੰਜਾਬ ਤੇ ਐਮਰਜੈਂਸੀ ਹੈਗੀ ਆ ਪੂਰੇ ਦੇਸ਼ ਵਿੱਚ ਤੇ ਇਸ ਐਮਰਜੈਂਸੀ ਦਾ ਮੈਂ ਕਹੂੰਗਾ ਕਿ ਕੋਈ ਨਿਜਾਜ ਫਾਇਦਾ ਨਾ ਲੈ ਕੋਈ ਵੀ ਜੋ ਬਿਜ਼ਨਸ ਹੋਸਸ ਹੈਗੇ ਆ ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ ਜਾ ਜਮਖੋਰੀ ਕਰਦਾ ਫੜਿਆ ਗਿਆ ਤੇ ਉਹ ਤੇ ਸੀਐਮ ਸਾਹਿਬ ਵੱਲੋਂ ਵੀ ਸੁਨੇਹਾ ਲੱਗਿਆ ਕਿ ਅਸੀਂ ਉਹਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹ ਤੇ ਐਫਸੀਆਪਾ ਪਰਚਾ ਕਰਾਂਗੇ ਐਫਅਰ ਕਰਾਂਗੇ ਆਪਾਂ ਜੀ ਤੁਹਾਨੂੰ ਸਭ ਨੂੰ ਪਤਾ ਕਿ ਇੰਡੋਪਾਕ ਦੇ ਜਿਹੜਾ ਹਾਲਾਤ ਬਣੇ ਨੇ ਉਹਨਾਂ ਨੂੰ ਵੇਖਦਿਆਂ ਅੱਜ ਸਪੈਸ਼ਲ ਸੀਐਸਸੀ ਕਲਾਨੌਰ ਆਏ ਆ ਮੇਰੇ ਨਾਲ ਦੋ ਮੰਤਰੀ ਸਾਹਿਬਾਨ ਆਏ ਨੇ ਸੀਐਮ ਸਾਹਿਬ ਨੇ ਸਪੈਸ਼ਲ ਤੋਂ ਉਹਤੇ ਡਿਊਟੀ ਦੋ ਦੋ ਮੰਤਰੀ ਇੱਕ ਇੱਕ ਜ਼ਿਲ੍ਹੇ ਚ ਲਗਾਏ ਨੇ ਕਿ ਜਿਹੜੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਕਿ ਅਗਰ ਕੋਈ ਪ੍ਰਮਾਤਵਾ ਨਾ ਕਰੇ ਉਹਨਾਂ ਦੇ ਜਿਹੜੇ ਕੋ ਹੋ ਜਿਆ ਉਹ ਜਿਆ ਇਨਸੀਡੈਂਟ ਵਰਤਦਾ ਹੀ ਆ ਤਾਂ ਉਹਦਾ ਜਿਹੜਾ ਪ੍ਰਬੰਧ ਦੇਖਣ ਨੂੰ ਆਏ ਨੇ ਸਾਰਾ ਐਸਐਮਓ ਸਾਹਿਬ ਨੂੰ ਮਿਲਿਆ ਡਾਕਟਰ ਸਾਹਿਬ ਨੂੰ ਮਿਲਿਆ ਸਾਰਾ ਮੌਕੇ ਤੇ ਹਸਪਤਲ ਦਾ ਜਾਇਜ਼ਾ ਲਿਆ ਕਿੰਨੇ ਬੈੱਡ ਨੇ ਕਿੰਨੇ ਡਾਕਟਰ ਨੇ ਕੋਈ ਪਰੇਸ਼ਾਨੀ ਮੈਡੀਸਨ ਦੀ ਜਾਂ ਐਂਬੂਲੈਂਸ ਦੀ ਬਿਲਕੁਲ ਸਭ ਕੁਝ ਠੀਕ ਠਾਕ ਹੈ ਇਸ ਕਰਕੇ ਕੋਈ ਗੱਲ ਨਹੀਂ ਘਬਰਾਉਣ ਦੀ ਕੋ ਲੋੜ ਨਹੀਂ ਮੈਂ ਸਾਰੇ ਕਿੰਨੇ ਅੱਜ ਸਵੇਰ ਤੋਂ ਪਾਟਰ ਬੈਂਡ ਤੇ ਸਾਰੇ ਪਿੰਡਾਂ 'ਚ ਜਾ ਕੇ ਆਇਆ ਆ ਲੋਕੀ ਬੇਖੌਫ ਨੇ ਕਿਸੇ ਮਨ ਚ ਖੌਫ ਨਹੀਂਗਾ ਇਸੇ ਲੜਾਈ ਨੂੰ ਲੈ ਕੇ ਲੋਕ ਪੜੇ ਦਿਲ ਵਾਲੇ ਨੇ ਜੁਝਾਰੂ ਨੇ ਸਾਡੇ ਮਾਜੇ ਦੇ ਲੋਕ ਪਹਿਲਾਂ ਵੀ ਮੁਸੀਬਤਾਂ ਵੇਖੀਆਂ 65 71 ਵਾਲੀਆਂ ਇਸ ਕਰਕੇ ਮੈਨੂੰ ਪੂਰਾ ਯਕੀਨ ਆ ਕਿ ਲੋਕ ਹਮੇਸ਼ਾ ਹੀ ਐਸਾ ਉਖੀ ਖੜੀ ਹਿੰਦੁਸਤਾਨ ਦੀ ਪੂਰੀ ਡਿਫੈਂਸ ਦੇ ਨਾਲ ਇੱਕ ਢਾਗ ਖੜੇ ਨੇ ਔਰ ਅਸੀਂ ਵਿਸ਼ਵਾਸ ਤੋਂ ਹਾਂ ਕਿ ਕੋਈ ਵੀ ਬਾਟਰ ਤੇ ਗੱਲ ਹੁੰਦੀ ਔਰ ਬਾਟਰ ਵਾਲੇ ਲੋਕ ਹਮੇਸ਼ਾ ਹੀ ਆਪਣੀ ਜਿੱਤ ਪ੍ਰਾਪਤ ਕਰਨ ਚ ਕੰਮ ਜਪਤ ਰੂੜ ਹੋਣ ਧੰਨਵਾਦ